ਤਾ ਤਖੜ ਖੜ ਖੜ ਹਸਿਆ ਨੂਰਮਈ ਸੋਟੇ ਅਦਾ ਹਾਂ ਜਦੋਂ ਦਸਿਆ ਜਿਕਨਾ ਤਨ ਦਾ ਤਖੜ ਖੜ ਖੜ ਹਸਿਆ ਭੂਟਾ ਕਾਹੀ ਬੜਾ ਤੀਰ ਨਾਲ ਪੁੱਟ ਕੇ ਜੜਾ ਚੋਲੇ ਵਿੱਚ ਸਿੱਧੇ ਕੋਇਆ ਖੇੜੀਆਂ ਭਾਵੇਂ ਸੈਂਕੜੇ ਪਾਈ ਬਿਟ ਦੁਨੀਆਂ ਬਾਣ ਕਰੂ ਦਸ਼ਮੇਸ਼ੀ ਸੱਤਿਆ ਭਾਵੇਂ ਸੈਂਕੜੇ ਪਾਈ ਬਿਟ ਦੁਨੀਆਂ ਗੁਜ਼ਾਰਿਆ ਸਾਰਾ ਪਰਿਵਾਰ ਹਰ ਦੇਸ਼ ਉਤਮਾਰਿਆ ਮਾਝੀ ਮੜੇ ਜੰਗਲਾਤਿ ਸ਼ੁਕਰ ਗੁਜ਼ਾਰਿਆ ਤੇਰਾ ਜਸ ਗਾ ਕੇ ਮੋਝ ਸ਼ੁਤ ਤੋਪਿਆ ਤਾਇਆ ਪਾਲਿਆ ਮੰਜਲਾਂ ਤੇਰੀਆਂ ਭਾਵੇਂ ਸੈਂਕੜੇ ਤਪਾਈ ਬਿਠ ਦੁਨੀਆਂ ਕੋਣ ਕਰੂ ਦਸ਼ਮੇ ਸ਼੍ਰੀਸਾ ਤੇਰੀਆਂ ਭਾਵੇਂ ਸੈਂਕੜੇ ਤਪਾਈ ਬਿਠ ਦੁਨੀਆਂ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋ ਬਿੰਦ ਸਦੈ ਚੱਲੀ ਪੀੜੀ ਛੋਡਿਆ ਰੂਪ ਦਿਖਾਵਨ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਿ ਉਪਕਾਰੀ ਜੋਗ ਜੋਗ ਸਤਗੁਰ ਘਰੇ ਅਵਕਾਰੀ ਗੁਰਗਦੀ ਤੇ ਬਿਰਾਜਮਾਨ ਚਵਰ ਸ਼ਤਰ ਤੱਕ ਦੇ ਮਾਲਕ ਹਜੂਰੇ ਅਨਵਰ ਵਲੀਏ ਕੁਲ ਆਲਮ ਨਮਾਨਿਆਂ ਦੇ ਮਾਨ ਨਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਨਿਆਸ਼ਰੀਆਂ ਦੇ ਆਸਰੇ ਦੀਨਾ ਬੰਦੂ ਸਤਗੁਰੂ ਸਾਹਿਬੇ ਕਮਾਲ ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਪਾਵਨ ਤੇ ਮੁਬਾਰਕ ਗੋਦ ਅੰਦਰ ਹਾਜ਼ਰੀਆਂ ਲਵਾਰਿਆ ਸਤਸੰਗੀ ਜਨੋ ਸਾਡੀ ਤੇ ਤੁਹਾਡੀ ਹਾਜ਼ਰੀ ਫਿਰ ਤੋਂ ਗੁਰੂ ਚਰਨਾ ਵਿੱਚ ਲੱਗੇ ਹਾਜ਼ਰੀ ਲੱਗਦੀ ਕਿਵੇਂ ਆ ਜਿਹੜਾ ਫਤੇ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਤੇ ਹੈ ਪਾ ਜਾਣ ਜਿਹੜਾ ਫਤੇ ਬੁਲਾਉਣ ਤੋਂ ਸੰਕੋਚ ਕਰਦਾ ਉਹ ਫਤੇ ਵੀ ਫਤੇ ਬਿਲਾ ਜਾਂਦੀ ਸਦਾ ਸੰਗਤ ਦੇ ਮਨ ਨੂੰ ਰੰਗ ਚੜਦਾ ਵਿੱਚ ਸੰਗਤਾਂ ਫਤੇ ਬਾਈ ਦੀ ਏ ਜਦੋਂ ਸਤ ਸੰਗਤ ਵਿੱਚ ਆ ਜਾਈਏ ਉਦੋਂ ਗੱਜ ਕੇ ਫਤੇ ਬੁਲਾਈ ਹੀ ਏ ਸਫਰ-ਏ-ਸ਼ਹਾਦਤ ਦਸੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਸਤਿਗੁਰੂ ਗਰੀਬਨਵਾਦ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਸਭ ਜਾਦੇ ਮਹਾਰਾਜ ਜੀਆਂ ਦੀ ਮਾ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਦੇ ਵਾਸਤੇ ਛੱਡ ਕੇ ਬੈਠੇ ਆ ਤੇ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਤੇ ਜਿੰਨੀ ਸੰਗਤ ਪੰਡਾਲ ਦੇ ਵਿੱਚ ਛੱਡ ਕੇ ਬੈਠੀ ਹੈ ਬੜੇ ਪਿਆਰ ਦੇ ਨਾਲ ਤੁਹਾਡੇ ਸਾਰੇ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਹੈ ਵੀ ਭਾਈ ਮਨ ਬਿਰਤੀਆਂ ਨੂੰ ਕਾਗਰ ਕਰ ਲਿਓ। ਉਹਦਾ ਕਾਰਨ ਇਹ ਹੈ ਜਿੱਥੇ ਤਨ ਕਰਕੇ ਹਾਜ਼ਰੀਆਂ ਲਵਾ ਰਿਆਂ ਉੱਥੇ ਮਨ ਕਰਕੇ ਵੀ ਜੁੜਿਓ। ਆਨੰਦ ਉਦੋਂ ਆਵੇਗਾ ਅਸਰ ਸਾਡੇ ਜੀਵਨ ਤੇ ਉਦੋਂ ਹੋਵੇਗਾ ਜਦੋਂ ਅਸੀਂ ਮਨ ਕਰਕੇ ਜੁੜਾਂਗੇ। ਦੋ ਤਰ੍ਹਾਂ ਦੀ ਖਰਾਕਿਆ। ਇੱਕ ਖਰਾਕਿਆ ਤਨ ਦੀ, ਇੱਕ ਖਰਾਕਿਆ ਮਨ ਦੀ। ਤਨ ਦੀ ਖਰਾਕ ਹੈ ਭੋਜਨ ਮਨ ਦੀ ਖਰਾਕ ਹੈ ਭਜਨ ਤੇ ਜਿਹੜੇ ਬੰਦੇ ਦਾ ਮਨ ਬਲਵਾਨ ਨਹੀਂ ਨਾ ਉਹ ਕਦੇ ਮੈਦਾਨੇ ਜੰਗ ਵਿੱਚ ਵੀ ਨਹੀਂ ਜਾ ਸਕਦਾ ਮਨ ਬਲਵਾਨ ਕਿਵੇਂ ਹੁੰਦਾ ਇਬਾਦਤ ਕਰੇ ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ ਬਣਦੀ ਹੈ ਬੜੇ ਪਿਆਰ ਦੇ ਨਾਲ ਧਿਆਨ ਗੁਰਗੋਬਨ ਸਿੰਘ ਮਾਰੇ ਦੇ ਚਰਨਾਂ ਵੱਲ ਲੈ ਕੇ ਜਾਓ ਮੈਨੂੰ ਮੇਰੀ ਇੱਕ ਬੇਨਤੀ ਸੁਣਿਓ ਅਕਸਰ ਮੈਂ ਸਮਾਗਮਾਂ ਦੇ ਵਿੱਚ ਵਿਚਰਦੀਆਂ ਨੌਜਵਾਨ ਸਾਡੇ ਛੋਟੇ ਵੀਰ ਬੱਠੀਆਂ ਮੈਂ ਕਹਿਣ ਤੋਂ ਤਵੱਜੋ ਨਹੀਂ ਕਰਨੀ। ਸਫਰ-ਏ-ਸ਼ਹਾਦਤ ਸਮਾਗਮ ਨਾਲ ਅਸੀਂ ਜੁੜੇ ਬੈਠੇ ਹੁਈਏ। ਜਿਹੜਾ ਪ੍ਰਚਾਰਕ ਸਟੇ ਤੇ ਬੇਨਤੀ ਕਰਦਾ ਮਹਾਰਾਜ ਦੇ ਸਭ ਜਿਆਦਿਆਂ ਦਾ ਇਤਿਹਾਸ ਸੁਣਾ ਕੇ ਜਾਂਦਾ ਹੈ ਪਰ ਮੈਨੂੰ ਇਸ ਗੱਲ ਦੀ ਅਜੇ ਤੱਕ ਸਾਹਮਣੇ ਨਹੀਂ ਆਉਂਦੀ ਵੀ ਜਥਾ ਸੁਣਾਈ ਜਾਂਦਾ ਇਤਿਹਾਸ ਤੇ ਸਾਡੇ ਦੰਦ ਨਹੀਂ ਅੰਦਰ ਵੱੜਦੇ। ਅਸੀਂ ਟੋਲਾ ਬਣਾ ਕੇ ਬੈਠੀਆਂ ਤੇ ਸਾਡੇ ਦੰਦ ਹੀ ਨਿਕਲੀ ਜਾਂਦੇ ਆ। ਆ ਸਾਹਮਣੇ ਬੈਠੇ ਆ ਬੱਚੇ ਵੱਡੀ ਭੈਣ ਸਮਝ ਲਓ ਮਾਂ ਦੇ ਸਮਾਨ ਸਮਝ ਲਵੋ ਪਰ ਅਸੀਂ ਸੋਭ ਦੇ ਨਹੀਂ ਗੁਰੂ ਚਰਨਾਂ ਵਿੱਚ ਬੈਠੇ ਜਿਵੇਂ ਸੁਣਨ ਵਾਲੇ ਨੂੰ ਇਕਾਗਰਤਾ ਦੀ ਲੋੜਿਆ ਨਾ ਐਵੇਂ ਸੁਣਾਉਣ ਵਾਲੇ ਨੂੰ ਵੀ ਇਕਾਗਰਤਾ ਦੀ ਲੋੜਿਆ ਇੱਥੇ ਤੁਸੀਂ ਬੈਠੇ ਦੰਦ ਕੱਢੀ ਜਾਓ ਤੇ ਸਾਨੂੰ ਸੋਭਾ ਨਹੀਂ ਦਿੰਦੇ ਜੇ ਤੁਸੀਂ ਨਹੀਂ ਕੰਟਰੋਲ ਕਰ ਸਕਦੇ ਬਾਅਦ ਸੋਣਾ ਪ੍ਰਬੰਧਕ ਜਨਾ ਨੇ ਪ੍ਰਬੰਧ ਕੀਤਾ ਜਾ ਕੇ ਜਲ ਪਾਣੀ ਸ਼ੱਕ ਤੁਸੀਂ ਬਾਹਰ ਬੈਠੋ ਸੰਗਤ ਦੇ ਵਿੱਚ ਐਡਾ ਦਾ ਮਾਹੌਲ ਨਾ ਕ੍ਰੀਏਟ ਕਰੋ ਖਰ ਬੜੇ ਪਿਆਰ ਦੇ ਨਾਲ ਬੜੇ ਅਦਬ ਦੇ ਨਾਲ ਸਤਿਗੁਰ ਗਰੀਬ ਨਵਾਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਬਾਰਕ ਚਰਨਾਂ ਦਾ ਧਿਆਨ ਕਰੀਏ ਨੇਤਰਾ ਸਾਹਮਣੇ ਗੁਰ ਕਲਗੀ ਧਰ ਦਾ ਸਰੂਪ ਲਿਆ ਕੇ ਮਹਾਰਾਜ ਦੇ ਸੋਹਣੇ ਚਰਨਾਂ ਤੇ ਮਸਤਕ ਲਾ ਕੇ ਬਲੰਦ ਆਵਾਜ਼ ਵਿੱਚ ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਕੀ ਗੱਲ ਸਾਹ ਵਾਹਿ ਜੀ ਕੀ ਫਤਿਹ ਉਸ ਜੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਜਾਂਦੀ ਨਹੀਂ ਤਸਵੀਰ ਬਣਾਵਣ ਲੱਗਦਾ ਹਾਂ ਤਸਵੀਰ ਬਣਾਈ ਜਾਂਦੀ ਨਹੀਂ ਤਸਵੀਰ ਭਲਾ ਜੇ ਬਣ ਜਾਵੇ ਜਜ਼ਬਾਤ ਬਣਾਏ ਜਾਂਦੇ ਨਹੀਂ ਉਹਦੇ ਨੈਣਾ ਵਿੱਚ ਤੋਂ ਮਸਤੀ ਹੈ ਮੇਰੀ ਕਲਮ ਤੋਂ ਪਾਈ ਜਾਂਦੀ ਨਹੀਂ ਮੈਂ ਬਲਿਹਾਰ ਜਾਮਾ ਕਰੂ ਕਲਗੀ ਤਿਰਪਾਚਾ ਮਹਾਰਾਜ ਜੀਆ ਦੇ ਕੋਲ ਸਤਗੁਰੂ ਬਚਿੱਤਰ ਨਾਟਕ ਵਿੱਚ ਬੜਾ ਸੋਹਣਾ ਪਰਮ ਹੁੰਦੇ ਆ ਮਹਾਰਾਜ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧਤ ਜੈ ਬਿਦ ਮੋਹ ਆਨੋ ਹੇ ਮਕੰਡ ਪਰਬਤ ਹੈ ਜਹਾਂ ਸਤ ਸ੍ਰਿੰਗ ਸੁਭਤ ਹੈ ਤਾਹਾਂ ਸਬਤ ਸ੍ਰਿੰਗ ਤਹਿ ਨਾਮ ਕਹਾਵਾ ਬੰਦ ਰਾਜ ਜੈ ਜੋਗ ਕਬਾਵਾ ਦੇਹ ਹਦ ਤਪਸਿਆ ਸਾਧੀ ਮਹਾਕਾਲ ਕਾਲੇ ਕਾ ਹੇ ਬਿਹ ਪਰਤ ਤਪਸਿਆ ਭਇਓ ਦਵੈ ਤੇ ਇਕ ਰੂਪ ਹੋ ਤਾਤ ਮਾਤ ਮੋਰੇ ਲਖ ਅਰਾਦਾ ਬੋਜ ਜੋਗ ਸਾਧਨਾ ਤੈਨ ਜੋ ਕਰੀ ਅਲਕੀ ਸੇ ਵਾਤਾ ਤੇ ਭਏ ਪਰਸੰਨ ਗੁਰਦੇਵਾ ਤិន ਪ੍ਰਭ ਆਇਸ਼ ਮੋਦੀਆ ਤਬ ਹਮ ਜਨਮ ਕਰੂ ਮਹਿੀਆ ਮਹਾਰਾਜ ਕਹਿੰਦੇ ਮੈਂ ਹਿਮਕੁੰਡ ਦੇ ਪਰਬਤ ਤੇ ਖੂਬਤ ਪਸਿਆ ਕੀਤੀ ਆ ਫਿਰ ਅਕਾਲ ਪੁਰਖ ਤੇ ਮੈਂ ਇੱਕ ਰੂਪ ਹੋਈ ਮੇਰੇ ਮਾਤਾ ਪਿਤਾ ਨੇ ਅਕਾਲ ਪੁਰਖ ਦੀ ਬੜੀ ਅਰਦਾਸਾਂ ਕੀਤੀ ਬਾਬਾ ਬਕਾਲਾ ਸ਼ਾਦੀ ਧਰਤੀ ਦਾ ਇਤਿਹਾਸ ਸੁਵਾਈ ਦਿਨਾ ਨਾ ਪੌਣੇ 27 ਸਾਲ ਮੇਰੇ ਸਤਿਗੁਰੂ ਧੰਗ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਪੋਰਾ ਸਾਹਿਬ ਵਿੱਚ ਬੈਠ ਕੇ ਭਗਤੀ ਕਰਦੇ ਆ ਪੌਣੇ 27 ਸਾਲ ਥੋੜੇ ਨਹੀਂ ਜਿਹ ਹੁੰਦੇ 26 ਸਾਲ 9 ਮਹੀਨੇ 13 ਦਿਨ ਤੇ ਤੇਰਾ ਘੀਆਂ ਜੇ ਧੰਗ ਗੁਰੂ ਤੇਗ ਬਹਾਦਰ ਮਹਾਰਾਜ ਚੌਂਕੜਾ ਮਾਰਦੇ ਆ ਤੇ ਧੰਨ ਮਾਤਾ ਗੁਜਰਕਾਰ ਨੇ ਉਤਨਾ ਸਮਾਂ ਹੱਥ ਚ ਡੰਡਾ ਫੜ ਕੇ ਪੈਰਾ ਵੀ ਦਿੱਤਾ ਤੇ ਸਿਮਰਨ ਵੀ ਕੀਤਾ ਕਿਸੇ ਨੇ ਮਸਕੀਨ ਜੀ ਨੂੰ ਸਵਾਲ ਕੀਤਾ ਸੀ ਮਸਕੀਨ ਜੀ ਮਾਂ ਚਾਵੇ ਮੈਂ ਸੰਤ ਨੂੰ ਪੈਦਾ ਕਰਨਾ ਤੇ ਮਾਂ ਨੂੰ ਕੀ ਕਰਨਾ ਪਊ ਉਹ ਕਿੰਦੇ ਵੀ ਜਿਹੋ ਜਿਹਾਂ ਮਾਂ ਬੱਚਾ ਚਾਹੁੰਦੀ ਆ ਨਾ ਉਹੋ ਜਿਹੇ ਗੁਣ ਮਾਂ ਨੂੰ 20 ਸਾਲ ਪਹਿਲਾਂ ਆਪਣੇ ਅੰਦਰ ਧਾਰਨ ਕਰਨੇ ਪੈਣਗੇ ਇਹ ਵੱਡਾ ਅਸ਼ਰਪਿੰਦਾ ਮਾਂ ਦੀ ਭਗਤੀ ਹੋਵੇ ਉਹ ਗੁਣ ਜਿਹੜੇ ਨੇ ਆਟੋਮੈਟਿਕ ਬੱਚੇ ਦੇ ਵਿੱਚ ਵੀ ਪੈਦਾ ਹੋਣੇ ਸ਼ੁਰੂ ਹੋ ਜਾਣਗੇ 20 ਸਾਲ ਮਾਂ ਜੇ ਉਹੋ ਜਿਹਾਂ ਬੱਚਾ ਬਣਾਉਣਾ ਚਾਹੁੰਦੀ ਨਾ ਸੰਤ ਭਗਤ ਸੂਰਮਾ ਦਾਨੀ ਤੇ ਆਪਣੇ ਅੰਦਰ ਗੁਣ ਧਾਰਨ ਕਰ ਲਵੇ ਤੇ ਵੇਖੋ ਉਸ ਮਾਂ ਦੀ ਭਗਤੀ ਅਡੀ ਭਗਤੀ ਇਹੋ ਜੇ ਮਹਾ ਮਲੀ ਨੂੰ ਪੈਦਾ ਕੀਤਾ ਵਹਿ ਪ੍ਰਗਟਿਓ ਮਰਦ ਅਗਮਣਾ ਵਰਿਆਮ ਇਕਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੇ ਜਿਹਦੇ ਵਰਗਾ ਅ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਜਿਤਨਾ ਕੋਈ ਹੋ ਸਕਦਾ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਨਾਮੇ ਗੁਰੂ ਨਾਨਕ ਤਨ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਜ ਕੇ ਬੰਦੇਗਾ ਸੰਗਤਾਂ ਆਉਂਦੀਆਂ ਨੇ ਮਹਾਰਾਜ ਦੇ ਦਰਸ਼ਕੀਦਾਰ ਕਰਦੀਆਂ ਤੁਸੀਂ ਸੁਣਿਆ ਵਾ ਕਿ ਇੱਕ ਦਿਨ ਦਾ ਸ਼ਿੰਗਾਰ ਮੇਰੇ ਗੁਰੂ ਕਲਗੀ ਤਰਫ ਪਾਤਸ਼ਾਹ ਮਹਾਰਾਜ ਜੀਆ ਦਾ 56 ਲੱਖ ਰੁਪਏ ਦਾ ਹੁੰਦਾ ਸੀ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਸਤਗੁਰ ਜੀ ਸੱਜ ਕੇ ਬੈਠੇ ਆ ਮਨਪ੍ਰਿਤੀ ਕਾਗਰ ਕਰਕੇ ਆਨੰਦਪੁਰ ਦੀ ਧਰਤੀ ਵੱਲ ਲੈ ਕੇ ਗਾਇਓ ਸੰਗਤ ਦੇ ਵਿੱਚ ਭਾਈ ਸਾਹਿਬ ਭਾਈ ਅਨੰਦ ਲਾਲ ਜੀ ਬੈਠੇ ਆ ਉਹਨਾਂ ਅਜਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਿਹਰੇ ਵੱਲ ਵੇਖਿਆ ਤੇ ਮਹਾਰਾਜ ਜੀਆਂ ਦੀ ਸੁੰਦਰ ਦਸਤਾਰ ਹੈ ਤੇ ਸਤਗੁਰਾਂ ਦੀ ਦਸਤਾਰ ਦੇ ਵਿੱਚੋਂ ਮਹਾਰਾਜ ਜੀਆਂ ਦਾ ਇੱਕ ਕੇਸ ਨਿਕਲ ਕੇ ਸਤਗੁਰਾਂ ਦੇ ਸੋਹਣੇ ਮਸਤਕ ਦੇ ਉੱਪਰ ਲੱਗਿਆ ਹੋਇਆ ਤੇ ਸੋਨਾ ਬੜਾ ਲੱਗਦਾ ਸੀ ਭਾਈ ਸਾਹਿਬ ਮਹਾਰਾਜ ਦੇ ਮੁਖ ਨੂੰ ਵੇਖਦੇ ਆ ਮੁਸਕਰਾਉਂਦੇ ਆ ਦੂਜੀ ਵਾਰ ਫਿਰ ਵੇਖਿਆ ਖਿਰਖਿਰ ਕੇ ਹੱਸਦੇ ਆ ਜਦੋਂ ਤੀਜੀ ਵਾਰ ਮਹਾਰਾਜ ਵੱਲ ਵੇਖ ਕੇ ਹਸੇ ਨਾ ਸਤਗੁਰਾਂ ਕੋਲ ਬੁਲਾ ਲਿਆ ਬਾਦਸ਼ਾਹ ਕਹਿੰਦੇ ਨੰਦ ਲਾਲ ਜੀ ਬੜਾ ਹਾਸਰੇ ਹੋ ਬੜਾ ਖੁਸ਼ ਹੋ ਮਜ਼ਾਕ ਕਰ ਰਹੇ ਹੋ ਜਾਂ ਹੱਸਣ ਦਾ ਕੋਈ ਹੋਰ ਕਾਰਨ ਹੈ ਮਹਾਰਾਜ ਮੈਂ ਕੋਹ ਨੂੰ ਨਾ ਗੁਰੂ ਨੂੰ ਮਜ਼ਾਕ ਕਰਨ ਵਾਲਾ ਸਤਿਗੁਰੂ ਜੀ ਅੱਜ ਜਿਹੜੀ ਤੁਸੀਂ ਸੁੰਦਰ ਦਸਤਾਰ ਸਜਾਈ ਆ ਤੁਹਾਡੀ ਦਸਤਾਰ ਚੋਂ ਨਿਕਲ ਕੇ ਇੱਕ ਕੇਸ ਦੀ ਲੱਟ ਤੁਹਾਡੇ ਮਸਤਕ ਦੇ ਉੱਪਰ ਲੱਗੀ ਆ ਮਹਾਰਾਜ ਉਹ ਸੋਹਣੀ ਨਹੀਂ ਲੱਗਦੀ ਆ ਮੈਂ ਸੋਚਦਿਆਂ ਸੋਚਦਿਆਂ ਤਕੜੀ ਦੇ ਦੋ ਪਾਲੇ ਕੀਤੇ ਕਮਰਤ ਤੁਹਾਡਾ ਚਿਹਰਾ ਇੰਨਾ ਸੋਹਣਾ ਦੋ ਪਾਲੇ ਕੀਤੇ ਆ ਇੱਕ ਪਾਸੇ ਕਲਗੀਆਂ ਵੜਿਆ ਤੇਰੇ ਚਿਹਰੇ ਦੀ ਸੁੰਦਰਤਾ ਨੂੰ ਰਖਿਆ ਤੇ ਦੂਸਰੇ ਪਾਸੇ ਮੈਂ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਦੀ ਸੁੰਦਰਤਾ ਨੂੰ ਰਖਿਆ ਪਰ ਪਾਦਸ਼ਾ ਮੈਂ ਹੈਰਾਨ ਰਹਿ ਗਿਆ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਉਹਦੀ ਸੁੰਦਰਤਾ ਫਿੱਕੀ ਪਰ ਤੇਰੇ ਚਿਹਰੇ ਵਾਲਾ ਪਾਲਾ ਸੀ ਜਿਹੜਾ ਮਹਾਰਾਜ ਪਾਦਸ਼ਾ ਉਹ ਪਾਲਾ ਸੀ ਤੁਹ ਹੋਈ ਨਾ ਸੁਣਿਆ ਪਾਤਸ਼ਾਹ ਪਾਤਸ਼ਾਹ ਕਹਿੰਦੇ ਦੂਜੀ ਵਾਰ ਫਿਰ ਮੁਸਕਰਾਏ ਸੀ ਹਾਂ ਮਹਾਰਾਜ ਫਿਰ ਮੈਂ ਦੋ ਪਾਲੇ ਕੀਤੇ ਤਕੜੀ ਦੇ ਸਤਗੁਰੂ ਕਹਿੰਦੇ ਫਿਰ ਮਹਾਰਾਜ ਮੈਂ ਦਰਿਆਵਾਂ ਝਰਨੀਆਂ ਨਹਿਰਾਂ ਝੀਲਾਂ ਪਹਾੜਾਂ ਦੀ ਸੁੰਦਰਤਾ ਨੂੰ ਰਖਿਆ ਸਤਗੁਰੂ ਮੈਂ ਬਲਿਹਾਰ ਜਾਵਾਂ ਪਰ ਤੇਰੇ ਚਿਹਰੇ ਦੀ ਸੁੰਦਰਤਾ ਵਾਲਾ ਪਾਲਾ ਸੀ ਜਿਹੜਾ ਉਹ ਫਿਰ ਪਾਲਾ ਸੀ ਸਤਗੁਰੂ ਕਹਿੰਦੇ ਨੰਦ ਲਾਲ ਜੀ ਤੇਜੀਵਾਰ ਫਿਰ ਮੁਸਕਰਾਏ ਸੀ ਹਾਂ ਮਹਾਰਾਜ ਫਿਰ ਮੈਂ ਇੱਕ ਸ਼ੇਰ ਲਿਖਿਆ ਦੀਨ ਦੁਨੀਆ ਦਰਕਮੰਦੇ ਆਪਰੀ ਰੁਖਸਾਰਾਂ ਹਰ ਦੋ ਆਲਮ ਕੀਮਤੇ ਇਕ ਤਾਰੂਏ ਯਾਰ ਮਾ ਕਲਗੀਆਂ ਵਾਲਿਆ ਦੋ ਜਹਾਨਾਂ ਦੀ ਸੁੰਦਰਤਾ ਇੱਕ ਪਾਸੇ ਪਰ ਤੇਰੇ ਚਿਹਰੇ ਦੀ ਸੁੰਦਰਤਾ ਇੱਕ ਪਾਸੇ ਐਵੇਂ ਥੋੜੇ ਨਾ ਵਿਦਵਾਨ ਕਹਿੰਦਾ ਨੈਣ ਤੁਰ ਨਸ਼ੀਲੇ ਮਸਤੀਲੇ ਦੋ ਜਾਦੂ ਭਰੇ ਤਨ ਕ ਨਿਹਾਰ ਸਭ ਸੁਰਤ ਪਲਾਤ ਹੈ ਪਲਕਨ ਕੇ ਤੀਰ ਕਰੇ ਦੈਂਤਨ ਫਕੀਰ ਸ਼ਾ ਰੰਕਨ ਪੈ ਦਇਆ ਕਰ ਤਖਤ ਬਿਠਾਤ ਹੈ ਇੱਕ ਹੱਥ ਮਾਲਾ ਔਰ ਦੂਸਰੇ ਤੇਗ ਸੋਬੇ ਭਗਤੀ ਔਰ ਬੀਰਤਾ ਵੀ ਗਰਦਨ ਝੁਕਾਤ ਹੈ ਫਤਿਹ ਝਾੜੇ ਆਂਗਨ ਔਰ ਲక్ష్ਮੀ ਦਬਾਏ ਪੱਗ ਗੋਬਿੰਦ ਮਰਗਿੰਦ ਗੁਰੂ ਜੀਤੇ ਨਹੀਂ ਜਾਤ ਹੈ ਜੀਤੇ ਨਹੀਂ ਜਾਤੇ ਮਾਰੇ ਦੇ ਮੈਂ ਕਿਹੜੇ ਕਿਹੜੇ ਚੋੜ ਦਸਾਂ ਸੰਗਤ ਦੀ ਇਤਿਹਾਸ ਸਮੁੰਦਰ ਹੈ ਸਾਡੇ ਤੋਂ ਪਹਿਨਾ ਧਨ ਗੁਰੂ ਗੋਬਨ ਸਿੰਘ ਮਹਾਰਾਜ ਸਾਬ ਦਾਦਿਆਂ ਦੇ ਜੀਵਨ ਦੇ ਬਾਬਤ ਪਾਈ ਸਾਹਿਬ ਜੀ ਆਣਾ ਪਾਸੋਂ ਆਪਦੀਆਂ ਨੇ ਵਿਚਾਰਾਂ ਨੂੰ ਸਰਵਣ ਕੀਤਾ ਮਰੀਆਂ ਮਾਵਾ ਭੈਣਾਂ ਜੁੜ ਕੇ ਬੈਠੀਆਂ ਜੋ ਬੱਚਿਆਂ ਵਾਲੇ ਆ ਪੁੱਤਰਾਂ ਵਾਲੇ ਜਿਸ ਦਿਨ ਪੁੱਤ ਘਰ ਵਿੱਚ ਪੈਦਾ ਹੁੰਦਾ ਨਾ ਜਿਹੜੀ ਮਾਂ ਵਾ ਉਸੇ ਦਿਨ ਤੋਂ ਮਨ ਅੰਦਰ ਚਾਹ ਪ੍ਰਗਟ ਕਰਦੀ ਆ ਪੁੱਤ ਵੱਡਾ ਹੋਊ ਨੂਰਾਨੀ ਘਰ ਚ ਆਵੇਗੀ ਲਾਲ ਦੇ ਲਾਲਾਂ ਨੂੰ ਖੜਾਵਾਂਗੇ ਇਹ ਚਾਹ ਮਾਤਾ ਜੀਤੋ ਦਾ ਸੀ ਇਹ ਚਾਹ ਮਾਤਾ ਸੁੰਦਰ ਕੌਰ ਦਾ ਸੀ ਇਹ ਚਾਹ ਮਾਤਾ ਸਹਿਬ ਕੌਰ ਦਾ ਵੀ ਸੀ ਕਹਿੰਦੇ ਜਦੋਂ ਮਾਤਾ ਜੀਤੋ ਜੀ ਸੱਤਖੰਡ ਚੱਲੇ ਸੀ ਨਾ ਸਹਿਬ ਜਾਦਾ ਬਾਬਾ ਫਤੇ ਸਿੰਘ ਜੀ ਹਜੇ ਰੁੱੜਦੇ ਸੀ 1.5 ਸਾਲ ਦੇ ਪੁੱਤ ਦਾ ਹੱਥ ਤਨ ਮਾਤਾ ਗੁਜਰ ਕੌਰ ਜੀਆਂ ਦੇ ਹੱਥ ਵਿੱਚ ਫੜਾ ਕੇ ਮਾਤਾ ਜੀਤੋ ਜੀ ਨੇ ਪਤਾ ਕੀ ਆਖਿਆ ਸੀ ਮਾਂ ਜਦੋਂ ਮੇਰੇ ਫਤੇ ਸਿੰਘ ਨੂੰ ਵਿਆਹਣਾ ਆ ਨਾ ਦੁਨੀਆ ਦੀ ਸਭ ਤੋਂ ਸੋਹਣੀ ਲਾੜੀ ਮੇਰੇ ਫਤੇ ਸਿੰਘ ਦੇ ਨਾਲ ਵਿਆਹਣੀ ਆ ਬਲਿਹਾਰ ਜਾਵਾਂ ਗੁਰੂ ਕਲਗੀ ਤੇ ਪਾਤਸ਼ਾਹ ਮਹਾਰਾਜ ਤੋਂ ਵੱਡੇ ਚਮਕਾੜ ਦੇ ਮੈਦਾਨੇ ਜੰਗ ਵਿੱਚ ਸਾਡੇ ਤੋਂ ਨਿਸ਼ਾਵਰ ਕੀਤੇ ਤੇ ਛੋਟਿਆਂ ਤੋਂ ਬਾਹਰ ਨੇ ਬਲਿਹਾਰ ਜਾਈਏ 6 ਤੇ 7 ਸਾਲ ਦੀ ਉਮਰ ਵਿੱਚ ਸਰਹੰਦੀਆਂ ਕੰਧਾਂ ਵਿੱਚ ਖਲੋ ਕੇ ਦੱਸ ਗਏ ਕਿ ਗੁਰੂ ਨਾਨਕ ਦਾ ਸਿੱਖ ਵਕਾਊ ਨਹੀਂ ਡਿੰਦਾ ਪੰਛੀ ਪਰਸੇ ਉਸ ਧਰਤੀ ਨੂੰ ਲੱਖ ਵਾਰੀ ਓ ਚਣਿਆ ਹੋਇਆ ਦਸ਼ਮੇਸ਼ ਦਾ ਦਿਲ ਮੇਰੇ ਬਾਦਸ਼ਾਹ ਨੇ ਖਾਰਸਾ ਸਾਜਿਆ ਮੁਖ ਚੋਂ ਇੱਕ ਬਚਨੀ ਕੀਤਾ ਪੰਥ ਵਸੇ ਮੈਂ ਉੱਜੜਾ ਮੈਂ ਉੱਜੜਾ ਮਨ ਚੋ ਬਨੇਰਾ ਬਨੇਰਾ ਵਾਦਾ ਕੀਤਾ ਸੀ ਭਾਈ ਸਾਹਿਬ ਪਾਈ ਦਿਆ ਸਿਖੜਾ ਨਾ ਖਾਰਸਾ ਸਾਜਿਆ ਨਾ ਪੰਜਾਂ ਦੇ ਸੀਸ ਲਾਏ ਖੰਡੇ ਵੱਡੇ ਦਾ ਅੰਮ੍ਰਿਤ ਛਕਾਇਆ ਤੇ ਕਹਿੰਦੇ ਜਦੋਂ ਮਹਾਰਾਜ ਨੇ ਆਪ ਝੋਲੀ ਅੰਦ ਕਿਉ ਅੰਮ੍ਰਿਤ ਮੰਗਿਆ ਨਾ ਪੰਜਾਂ ਕੋਲੋਂ ਤੇ ਭਾਈ ਸਾਹਿਬ ਭਾਈ ਦਇਆ ਸਿੰਘ ਨੇ ਆਖਿਆ ਸੀ ਕਲਗੀਆਂ ਵਾਲਿਆ ਅਸੀਂ ਪੰਜਾਂ ਨੇ ਇਸ ਅੰਮ੍ਰਿਤ ਦੇ ਬਦਲੇ ਸੀਸ ਭੇਟ ਕੀਤੇ ਆ ਤੇ ਗੁਰੂ ਗੋਬਿੰਦ ਸਿੰਘ ਕੀ ਭੇਟ ਕਰੇਗਾ ਤੇ ਸਤਿਗੁਰਾਂ ਨੇ ਗੁਰੂ ਪੰਥ ਅੱਗੇ ਹੱਥ ਜੋੜ ਕੇ ਆਖਿਆ ਸੀ ਇਸ ਅੰਮ੍ਰਿਤ ਦੇ ਬਦਲੇ ਗੁਰੂ ਗੋਬਿੰਦ ਸਿੰਘ ਆਪਣਾ ਸਾਰਾ ਸਾਰਾ ਜਿਹੜਾ ਸਰਬੰਸਿਆ ਉਹਨਾਂ ਛਾਵਰ ਕਰ ਦੇਵੇਗਾ ਪਿਤਾਵਾ ਸਤਿ ਸ਼੍ਰੀ ਅਕਾਲ ਪਿਤਾਵਾ ਰਿਆ ਮਹਾਵਾਰੀ ਚਾਰੇ ਦੇ ਲਾਲ ਜਿਹੜੇ ਚਾਰੇ ਦੇ ਚਾਰ ਲਾਲ ਸੀ ਸਾਡੇ ਤੋਂ ਛਾਵਰ ਕੀਤੇ ਭੂਆ ਦੇ ਪੁੱਤ ਮਾਮੇ ਜਾਨੋਂ ਵੱਧ ਕੇ ਪਿਆਰੇ ਸੂ ਕੁਝ ਵੀ ਨਹੀਂ ਰੱਖਿਆ ਚਮਕਾਰ ਦੇ ਮੈਦਾਨੇ ਜੰਗ ਤੋਂ ਨਿਕਲਿਆ ਕਲਗੀ ਟੋੜਾ ਵੀ ਭਾਈ ਸਾਹਿਬ ਭਾਈ ਸੰਗਤ ਸਿੰਘ ਨੂੰ ਬਖਸ਼ ਦਿੱਤਾ ਕਹਿੰਦੇ ਮਹਾਰਾਜ ਪਾਦਸ਼ਾਹ ਜਿਸ ਕਮਰੇ ਵਿੱਚ ਆਰਾਮ ਕਰਦੇ ਸੀ ਨਾ ਆਨੰਦਪੁਰ ਦੀ タルਕੀ ਤੇ ਉਹ ਕਮਰੇ ਦੀਆਂ ਕੰਧਾਂ سونے ਦੀਆਂ ਛਣ ਪਰ ਜਿੱਥੇ ਖਾਲਸੇ ਦੀ ਗੱਲ ਆਈ ਮਹਾਰਾਜ ਪਾਤਸ਼ਾਹ ਨੇ ਸਭ ਕੁਝ ਨਿਸ਼ਾਵਰ ਕਰਕੇ ਮਾਸ਼ੀ ਵਾਰੇ ਦੇ ਜੰਗਲਾਂ ਚ ਕੰਡਿਆਂ ਦੀ ਸੇਜ ਤੇ ਸੌਕੇ ਵੀ ਅਕਾਲ ਪੁਰਖ ਦਾ ਸ਼ੁਕਰ ਕੀਤਾ ਮੁਖਵਾਕ ਤਲਗੀਆਂ ਵਾਰੇ ਦਾ ਸਿੱਖ ਸਿੱਧਕ ਨਭੌਂਦਾ ਧੜਕੇ ਨਾ ਉਹ ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ ਰੜਕੇ ਨਾ ਪੰਥ ਦਾ ਮਾਲਕ ਧਨ ਸਤਿਗੁਰੂ ਸਹਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪਾਵਨ ਸਰੂਪ ਤਿਆਰ ਕਰਕੇ ਦੰਦਮਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਣ ਤੋਂ ਬਾਅਦ ਆਪ ਮਹਾਰਾਜ ਇੱਥੋਂ ਦੱਖਣ ਨੰਦੇੜ ਦੀ ਧਰਤੀ ਵੱਲ ਚਲੇ ਗਏ ਹੁਣ ਮਹਾਰਾਜ ਨੇ ਜਫਰਨਾਮਾ ਲਿਖਿਆ ਸੀ ਨਾ ਸਮੇਂ ਦੇ ਬਾਦਸ਼ਾਹ ਅਰੰਗਦੇਵ ਨੂੰ ਉਹ ਫੱਤੇ ਦੀ ਚਿੱਠੀ ਸੀ ਜਫਰ ਨਾਮ ਵੇਖੋ ਮਹਾਰਾਟੀਆਂ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆਜ ਕੋਈ ਆਪਣੇ ਆਪ ਨੂੰ ਜਿੱਡਾ ਮਰਜੀ ਵਿਦਵਾਨ ਅਖਾਈ ਜਾਵੇ ਇੱਥੇ ਤੁਹਾਡੇ ਵਿੱਚ ਵੀ ਬੈਠੇ ਹੋ ਸਕਦੇ ਆ ਜਿਨ੍ਹਾਂ ਨੂੰ ਮਾਰ ਨੇ ਗੁਣ ਦਿੱਤਾ ਲਿਖਣ ਦਾ ਉਹਨਾਂ ਕਵੀਆਂ ਨੂੰ ਲਖਾਰੀਆਂ ਨੂੰ ਪਤਾ ਹੁੰਦਾ ਇੱਕ ਲਾਈਨ ਲਿਖਣੀ ਹੋਵੇ ਨਾ ਉਹਦੇ ਵਾਸਤੇ ਤਿੰਨ ਚੌ ਅੱਖਰਾਂ ਨੂੰ ਜੋੜਨਾ ਪੈਂਦਾ ਫਿਰ ਕਿਤੇ ਜਾ ਕੇ ਇੱਕ ਲਾਈਨ ਬਣਦੀ ਆ ਤੇ ਜੇ ਪੈਰਾ ਬਣਾਉਣਾ ਹੋਵੇ ਤੇ ਉਹਦੇ ਵਾਸਤੇ ਤਿੰਨ ਚਾਰ ਲਾਈਨਾਂ ਨੂੰ ਤਿਆਰ ਕਰਨਾ ਪੈਂਦਾ ਹੈ ਤੇ ਚਾਰ ਪੰਜ ਪਹਿਰਿਆਂ ਨੂੰ ਤਿਆਰ ਕਰਕੇ ਫਿਰ ਉਹਦੀ ਇੱਕ ਕਵਤਾ ਬਣਦੀ ਹੈ ਪਰ ਗੁਰਗੋਬ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਵੱਡਾ ਲਖਾਰੀ ਵੀ ਕੋਈ ਨਹੀਂ ਜਪ ਸਾਹ ਪੜਦੇ ਹੋ ਮਹਾਰਾਜ ਪਾਤਸ਼ਾਹ ਦੀ ਬਾਣੀ ਪੜਦੇ ਜਾਈਏ ਪਰਦੇ ਜਾਈਏ ਇੱਕ ਅਸ਼੍ਰੀ ਸ਼ੰਦ ਸਤਿਗੁਰੂ ਕਹਿੰਦੇ ਆ ਵੇਖੋ ਮਹਾਰਾਜ ਪਾਤਸ਼ਾਹ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆ ਇੱਕ ਇੱਕ ਅੱਖਰ ਦੀ ਮਹਾਰਾਜ ਨੇ ਇੱਕ ਇੱਕ ਲੈਣ ਬਣਾ ਕੇ ਰੱਖ ਦਿੱਤੀ ਇਕ ਅਛਰੀ ਸ਼ੰਤ ਅਜੈ ਅਲੈ ਅਬੈ ਅਪੈ ਅਪੂ ਅਜੂ ਅਨਾਸ ਆਕਾਸ ਅਗੰਝ ਅਪੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਪੇਖ ਅਨਾਮ ਅਕਾਮ ਅਗਾਹ ਅਟਾਹ ਅਨਾਥੇ ਪਰਮਾਥੇ ਅਜੋਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਦੇਖੇ ਅਕਰਮੰਗ ਅਪਰਮੰਗ ਅਗੰਝੇ ਅਲੇਖ ਅਲੇਖ ਐਡੀ ਪਾਵਰ ਗੋਬਨ ਸਿੰਘ ਮਹਾਰਾਟਿਆਂ ਦੀ ਕਲਮ ਦੇ ਵਿੱਚ ਜਿਨ੍ਹਾਂ ਚਿਰ ਅਰੰਗਦੇਵ ਵਾਗੁਰੂ ਜੀ ਦਾ ਖਾਲਸਾ ਵਾਗੁਰੂ ਜੀ ਕੀ ਫਤਿਹ ਉਹਨਾਂ ਚਿਰ ਉਹਦੇ ਸ਼ਾਹ ਵੀ ਨਹੀਂ ਸੀ ਨਿਕਲੇ ਹੁਣ ਇਹਦੀ ਮਾਤ ਹੁੰਦੀ ਆ ਬਾਦਸ਼ਾਹ ਦੀ ਮੌਤ ਤੋਂ ਬਾਅਦ ਇਹਦੇ ਪੁੱਤਰਾਂ ਦੇ ਵਿੱਚ ਜੰਗ ਛਿੜ ਜਾਂਦੀ ਵਡਾ ਚਾਹੁੰਦਾ ਮੈਂ ਤਖਤੇ ਤੇ ਬੈਠਾਂ ਦੂਜਾ ਚਾਹੁੰਦਾ ਮੈਂ ਬੈਠਾਂ ਤੀਜਾ ਕਹਿੰਦਾ ਮੈਂ ਬੈਠਾਂ ਹੁਣ ਬਹਾਦਰ ਸ਼ਾਹ ਇਹਦੀ ਮੁਲਾਕਾਤ ਹੋਈਆ प्यारे भाईसाहब भाई आनंद लाल जीया दे नाल के ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖੋ ਮੇਰੀ ਮਦਦ ਕਰਨਾ ਉਹ ਝਟਾਈ ਕਰਕੇ ਆ ਰਿਆ ਮੁਕਾਬਲਾ ਹੋਣਾ ਇੱਕ ਵਾਰਾ ਗੁਰੂ ਸਾਹਿਬ ਮੇਰਾ ਸਾਥ ਦੇ ਦੇਣ ਵੇਖੋ ਗੁਰੂ ਨਿਰਭਉ ਹੈ ਗੁਰੂ ਨਿਰਵੈਰ ਹੈ ਉਹੀ ਰੰਗ ਜੇਬਿਆ ਨਾ ਜਿਹਨੇ ਮਹਾਰਾਜ ਪਾਤਸ਼ਾਹ ਜੀਆਂ ਦੇ ਸਭ ਜਾਦਿਆਂ ਨੂੰ ਦਵਾਰ ਦੇ ਵਿੱਚ ਚਣਵਾਇਆ ਉਹੀ ਆ ਨਾ ਜਿਹੜੇ ਵਾਰ-ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੜ ਕੇ ਆਏ ਅਰੰਗ ਜੇਪ ਦਾ ਪੁੱਤ ਗੁਰਗੋਬਨ ਸਿੰਘ ਮਹਾਰਾਜ ਤੋਂ ਮਦਦ ਮੰਗਦਾ ਤੇ ਮੇਰੇ ਸਤਿਗੁਰੂ ਜੀ ਮਦਦ ਕਰਨ ਵਾਸਤੇ ਤਿਆਰ ਹੋ ਗਏ ਇੱਥੇ ਸਾਨੂੰ ਇਹ ਕਲੀਅਰ ਹੋ ਗਿਆ ਨਾ ਗੁਰੂ ਨਿਰਪਾਉ ਹੈ ਗੁਰੂ ਨੇਰੇ ਵੈਰ ਹੈ ਹੋਰ ਬਣਤੀ ਕਰਾ ਮਹਾਰਾਜ ਦੀਆਂ 14 ਜੰਗਾਂ ਹੋਈਆਂ ਨਾ ਫਤਿਹ ਚੌਂ ਜੰਗਾਂ ਵਿੱਚ ਮਹਾਰਾਜ ਨੇ ਪ੍ਰਾਪਤ ਕੀਤੀ ਆ ਪਰ ਇੱਕ ਜੰਗ ਕਰਨ ਦਾ ਵੀ ਮਹਾਰਾਜ ਪਾਤਸ਼ਾਹ ਸ਼ੌਕ ਨਹੀਂ ਸੀ ਰੱਖਦੇ ਜੰਗ ਕਿਉਂ ਕੀਤੇ ਮਹਾਰਾਜ ਦੀ ਨੀਚੀ ਲੜਾਈ ਤੇ ਕੋਈ ਹੈ ਨਹੀਂ ਸੀ ਕੋਈ ਜ਼ਮੀਂਦਾਰ ਰੌਲਾ ਤੁਸੀਂ ਸੁਣਿਆ ਇਤਿਹਾਸ ਅੰਦਰ ਬਿਲਕੁਲ ਨਹੀਂ ਵੱਟ ਬੰਨੇ ਦਾ ਕੋਈ ਰੌਲਾ ਨਹੀਂ ਸੀ ਤੇ 14 ਜੰਗਾਂ ਹੋਈਆਂ ਕਿ ਮਹਾਰਾਜ ਪਾਤਸ਼ਾਹ ਨੇ ਬਸ ਊਚ ਨੀਚ ਨੂੰ ਖਤਮ ਕੀਤਾ ਮੇਰ-ਫੇਰ ਨੂੰ ਖਤਮ ਕੀਤਾ ਜਿਹੜੇ ਗਰੀਬ ਸਨ ਉਹਨਾਂ ਨੂੰ ਬਣਦੇ ਹੱਕ ਦਿਵਾਇਆ ਜਦ ਤਾ ਪਾਤਾਂ ਦੇ ਵਿੱਚੋਂ ਸਾਨੂੰ ਕੱਢਿਆ ਮਹਾਰਾਜ ਨੇ ਖਾਲਸਾ ਜਦੋਂ ਸਾਜਿਆ ਨਾ ਬਾਈ ਧਰ ਦੇ ਰਾਜੇ ਇਕੱਠੇ ਹੋ ਕੇ ਆਏ ਸੀ ਇੱਕ ਹੋਰ ਬੇਨਤੀ ਸੁਣਿਓ 14 ਚੋਂ 12 ਜੰਗ ਮਾਰੇ ਦੇ ਉਹਨਾਂ ਦੇ ਨਾਲ ਹੁੰਦੇ ਆ ਜਿਨ੍ਹਾਂ ਦੇ ਡੁੱਬਦੇ ਧਰਮ ਨੂੰ ਬਚਾਉਣ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦਾ ਬਲੀਦਾਨ ਦਿੰਦੇ